ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ ਭਾਗ ਅੱਠ ਪੁਆਇੰਟ ਚਾਰ, ਸੰਘਣੇ ਮਿੱਠੇ ਕਾਰਬ। ਇਸ ਕਿਸਮ ਦੇ ਕਾਰਬ ਵਿੱਚ ਖੰਡ, ਗੁੜ, ਲੱਡੂ, ਮਠਿਆਈਆਂ, ਕੋਲਡ ਡਰਿੰਕ, ਡੱਬਾਬੰਦ ਜੂਸ ਅਤੇ ਹੋਰ ਅਜਿਹੀਆਂ ਚੀਜ਼ਾਂ ਆਉਂਦੀਆਂ ਹਨ ਜਿਨ੍ਹਾਂ ਵਿੱਚ ਨਿਰਾ ਮਿੱਠਾ ਹੀ ਹੁੰਦਾ ਹੈ, ਪਰ ਹੋਰ ਕੋਈ ਖਾਸ ਮੋਟਾ ਜਾਂ ਛੋਟਾ ਪੌਸ਼ਟਿਕ ਤੱਤ ਨਹੀਂ ਹੁੰਦਾ। ਸਾਨੂੰ ਇਹ ਹੁਣ ਤੋਂ ਹੀ ਸਮਝ ਲੈਣਾ ਚਾਹੀਦਾ ਹੈ, ਕੋਈ ਵੀ ਖਾਣ ਵਾਲੀ ਚੀਜ਼ ਜਿੰਨੀ ਜ਼ਿਆਦਾ ਮਿੱਠੀ ਹੋਵੇਗੀ, ਓਨੀ ਹੀ ਛੇਤੀ ਚਰਬੀ ਚੜ੍ਹਾਵੇਗੀ, ਖਾਸ ਕਰ ਜਦੋਂ ਅਸੀਂ ਸਰੀਰ ਨੂੰ ਕੈਲਰੀ ਘਾਟੇ ਵਿੱਚ ਨਹੀਂ ਰੱਖ ਪਾਉਂਦੇ। ਕਾਰਬ ਖਾਣ ਕਰਕੇ ਚਰਬੀ ਚੜ੍ਹਨ ਦਾ ਕਾਰਨ ਹੈ ਇਨਸੂਲਿਨ, ਜਿਸ ਦੇ ਬਾਰੇ ਕੁਝ ਹੱਦ ਤੱਕ ਅਸੀਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ। ਭਾਗ ਨੰਬਰ ਤਿੰਨ ਵਿੱਚ ਅਸੀਂ ਚਰਚਾ ਕੀਤੀ ਸੀ, ਕੋਈ ਵੀ ਖਾਣ ਵਾਲੀ ਚੀਜ਼ ਪੇਟ ਵਿੱਚੋਂ ਜਿੰਨੀ ਤੇਜ਼ੀ ਨਾਲ ਹਜ਼ਮ ਹੋ ਕੇ ਖੂਨ ਵਿੱਚ ਰਲਦੀ ਹੈ, ਉਹ ਸੈੱਲ ਦੇ ਬਾਹਰ ਗਲੂਕੋਜ਼ ਦੇ ਕਣਾਂ ਦੀ ਓਨੀ ਹੀ ਜ਼ਿਆਦਾ ਭੀੜ ਬਣਾਉਂਦੀ ਹੈ। ਸਭ ਤਰ੍ਹਾਂ ਦੇ ਖੁਰਾਕੀ ਤੱਤਾਂ ਵਿੱਚੋਂ ਸੰਘਣੇ ਮਿੱਠੇ ਕਾਰਬ ਹੀ ਇਹੋ ਜਿਹੇ ਤੱਤ ਹਨ ਜੋ ਸਭ ਤੋਂ ਤੇਜ਼ ਹਜ਼ਮ ਹੁੰਦੇ ਹਨ ਅਤੇ ਜ਼ਿਆਦਾ ਭੀੜ ਪਾਉਂਦੇ ਨੇ। ਜਿਵੇਂ ਲੋਕਾਂ ਦੀ ਭੀੜ ਨੂੰ ਕਾਬੂ ਕਰਨ ਲਈ ਪੁਲਿਸ ਕਰਮੀਆਂ ਦੀ ਜ਼ਰੂਰਤ ਪੈਂਦੀ ਹੈ, ਉਸੇ ਤਰ੍ਹਾਂ ਗਲੂਕੋਜ਼ ਦੇ ਕਣਾਂ ਦੀ ਇਹ ਭੀੜ ਨੂੰ ਕਾਬੂ ਕਰਨ ਲਈ ਇਨਸੂਲਿਨ ਦੀ ਜ਼ਰੂਰਤ ਹੁੰਦੀ ਹੈ। ਇਨਸੂਲਿਨ ਵੀ ਓਨਾ ਹੀ ਗਲੂਕੋਜ਼ ਸੈੱਲਾਂ ਦੇ ਅੰਦਰ ਡੱਕ ਸਕਦਾ ਹੈ ਜਿੰਨੀ ਸੈੱਲ ਦੇ ਅੰਦਰ ਜਗ੍ਹਾ ਹੋਵੇਗੀ। ਬਾਕੀ ਗਲੂਕੋਜ਼ ਬਾਹਰ ਰਹਿ ਜਾਂਦਾ ਹੈ। ਹੁਣ ਇਸ ਬਚੇ ਹੋਏ ਗਲੂਕੋਜ਼ ਨੂੰ ਇਨਸੂਲਿਨ ਆਪਣੇ ਜਿਗਰ ਵਿੱਚ ਜਮ੍ਹਾਂ ਕਰ ਲੈਂਦਾ ਹੈ। ਜੇਕਰ ਫਿਰ ਵੀ ਗਲੂਕੋਜ਼ ਬਚ ਜਾਵੇ ਤਾਂ ਇਸ ਨੂੰ ਚਰਬੀ ਵਿੱਚ ਬਦਲ ਕੇ ਚਰਬੀ ਸੈੱਲਾਂ ਵਿੱਚ। ਸੰਘਣੇ ਮਿੱਠੇ ਕਾਰਬ ਇਨਸੂਲਿਨ ਵਿੱਚੋਂ ਜ਼ਿਆਦਾਤਰ ਚਰਬੀ ਵਿੱਚ ਹੀ ਬਦਲ ਜਾਂਦੇ ਹਨ। ਜ਼ਿਆਦਾ ਸੰਘਣੇ ਮਿੱਠੇ ਕਾਰਬ ਖਾਣ ਦੀ ਇੱਕ ਹੋਰ ਸਮੱਸਿਆ ਹੈ ਕਿ ਇਹਨਾਂ ਦਾ ਤਾਪ ਪ੍ਰਭਾਵ ਬਹੁਤ ਘੱਟ ਹੁੰਦਾ ਹੈ, ਲਗਭਗ ਤਿੰਨ ਪ੍ਰਤੀਸ਼ਤ। ਸੋ ਕਹਿ ਸਕਦੇ ਹਾਂ ਕਿ ਇਸ ਕਿਸਮ ਦੇ ਕਾਰਬ ਵਿੱਚੋਂ ਮਿਲ ਰਹੀਆਂ ਜ਼ਿਆਦਾਤਰ ਕੈਲਰੀਆਂ ਸਾਡੇ ਸਰੀਰ ਵੱਲੋਂ ਚਰਬੀ ਜਮ੍ਹਾਂ ਕਰਨ ਲਈ ਹੀ ਵਰਤੀਆਂ ਜਾ ਸਕਦੀਆਂ ਨੇ। ਇਸੇ ਲਈ ਜੇਕਰ ਤੁਹਾਡਾ ਮਕਸਦ ਚਰਬੀ ਘਟਾਉਣਾ ਹੈ ਤਾਂ ਤੁਸੀਂ ਇਸ ਕਿਸਮ ਦੇ ਕਾਰਬ ਨੂੰ ਬਿਲਕੁਲ ਬੰਦ ਕਰ ਸਕਦੇ ਹੋ। ਬਾਕੀ ਜੇਕਰ ਤੁਸੀਂ ਆਪਣੀ ਕੈਲਰੀ ਖਰਚੇ ਦੀ ਸੀਮਾ ਵਿੱਚ ਰਹਿੰਦੇ ਹੋ, ਰੋਜ਼ ਆਪਣੀ ਮਨਪਸੰਦ ਮਿੱਠੀ ਚੀਜ਼ ਖਾਂਦੇ ਹੋ, ਤਾਂ ਵੀ ਜਮ੍ਹਾਂ ਚਰਬੀ ਘਟਦੀ ਰਹੇਗੀ। ਉਸ ਦਾ ਕਾਰਨ ਹੈ ਕਿ ਭਾਵੇਂ ਇੱਕ ਵਾਰ ਸੰਘਣੇ ਮਿੱਠੇ ਕਾਰਬ ਖਾਣ ਨਾਲ ਚਰਬੀ ਜਮ੍ਹਾਂ ਹੋ ਜਾਵੇ, ਪਰ ਕੈਲਰੀ ਘਾਟੇ ਨੂੰ ਪੂਰਾ ਕਰਨ ਲਈ ਜਦੋਂ ਦਿਨ ਦੇ ਕਿਸੇ ਹੋਰ ਵੇਲੇ ਸਰੀਰ ਨੂੰ ਊਰਜਾ ਦੀ ਲੋੜ ਪਈ ਤਾਂ ਜਮ੍ਹਾਂ ਹੋਈ ਉਸੇ ਚਰਬੀ ਨੂੰ ਮੁੜ ਗਲੂਕੋਜ਼ ਵਿੱਚ ਹੀ ਬਦਲਿਆ ਜਾ ਸਕਦਾ ਹੈ। ਤਾਂ ਦੋਸਤੋ, ਆਪਣੇ ਇਸ ਚੈਨਲ ਦੇ ਨਾਲ ਬਣੇ ਰਹੋ। ਅਗਲੇ ਚੈਪਟਰ ਦੇ ਵਿੱਚ ਅਸੀਂ ਦਰਮਿਆਨੇ ਮਿੱਠੇ ਕਾਰਬ ਕੀ ਹੁੰਦੇ ਹਨ, ਉਸ ਦੇ ਉੱਤੇ ਚਰਚਾ ਕਰਾਂਗੇ। ਸਤਿ ਸ੍ਰੀ।